ਕਿਸਾਨਾਂ ਨੂੰ ਯੂਰੀਆ ਨਹੀਂ ਮਿਲ ਰਿਹਾ ਤੇ ਉੱਥੇ ਹੀ ਇਹਨਾਂ ਨੌਜਵਾਨਾਂ ਦੇ ਵੱਲੋਂ ਚੋਰੀ ਕੀਤੀ ਜਾ ਰਹੀ ਹੈ ਬੀਤੀ ਦਿਨ ਰਾਤ ਅੰਮ੍ਰਿਤਸਰ ਦੇ ਬਲਾ ਇਲਾਕੇ ਦੇ ਵਿੱਚ ਨੌਜਵਾਨਾਂ ਦੇ ਵੱਲੋਂ ਯੂਰੀਆ ਚੋਰੀ ਕਰਕੇ ਟਰੱਕ ਦੇ ਵਿੱਚ ਬੋਰੀਆਂ ਸਣੇ ਲਦਿਆ ਗਿਆ ਜਿਸ ਦੀ ਇਤਲਾਮ ਮਿਲਦਿਆਂ ਹੀ ਸਾਰ ਥਾਣਾ ਬਲਾ ਦੀ ਪੁਲਿਸ ਦੇ ਵੱਲੋਂ ਪਿੱਛਾ ਕਰਕੇ ਟਰੱਕ ਨੂੰ ਰਾਮ ਤੀਰਥ ਸੜਕ ਤੇ ਰੋਕ ਕੇ ਫੜਿਆ ਗਿਆ ਮੌਕੇ ਤੇ ਡਰਾਈਵਰ ਨੂੰ ਕਾਬੂ ਕਰਕੇ ਉਸ ਤੋਂ ਸਵਾਲ ਜਵਾਬ ਕੀਤੇ ਗਏ ਪੁੱਛਗਿੱਛ ਕੀਤੀ ਗਈ ਇਸ ਮਾਮਲੇ ਦੇ ਵਿੱਚ ACP ਡਾਕਟਰ ਸ਼ੀਤਲ ਦਾ ਕਹਿਣਾ ਹੈ ਕਿ ਕਿਸਾਨਾਂ ਨੂੰ ਬਹੁਤ ਜ਼ਿਆਦਾ ਯੂਰੀਆ ਨਹੀਂ ਮਿਲ ਰਿਹਾ ਉਹਨਾਂ ਨੇ ਇੱਥੇ ਹੀ ਆਪਣੀ ਚਿੰਤਾ ਵੀ ਪ੍ਰਗਟ ਕੀਤੀ ਤੇ ਉੱਥੇ ਹੀ ਹੈ ਨਾ ਨੌਜਵਾਨਾਂ ਦੇ ਵੱਲੋਂ ਚੋਰੀ ਕੀਤੀ ਜਾ ਰਹੀ ਹੈ ਜਿਸ ਦੇ ਵਿੱਚ ਕੁਝ ਵੱਡੇ ਅਧਿਕਾਰੀ ਵੀ ਸ਼ਾਮਲ ਨੇ ਜਿਨ੍ਹਾਂ ਦੇ ਬਾਰੇ ਪੁਸ਼ਕੀਚ ਹੋ ਰਹੀ ਹੈ ਕਿਸਾਨ ਦਾ ਕਹਿਣਾ ਹੈ ਕਿ ਸਾਨੂੰ ਘਾਟਾ ਪੈ ਰਿਹਾ ਹੈ ਜ਼ਿਆਦਾ ਯੂਰੀਆ ਸਾਨੂੰ ਨਹੀਂ ਮਿਲ ਰਿਹਾ ਜਿਸ ਦੇ ਵਿਚਾਲੇ ਜਦੋਂ ਇਹ ਘਟਨਾ ਸਾਹਮਣੇ ਆਉਂਦੀ ਹੈ ਤਾਂ ਕਾਫੀ ਹੈਰਾਨੀ ਵਾਲੀ ਗੱਲ ਹੁੰਦੀ ਹੈ ਫਿਲਹਾਲ ਜਾਂਚ ਵਿੱਚ ਕਿਸੇ ਦਾ ਨਾਮ ਸਾਹਮਣੇ ਨਹੀਂ ਆਇਆ ਲੇਕਿਨ ਜਦੋਂ ਨਾਮ ਸਾਹਮਣੇ ਆਏਗਾ ਤੇ ਕਾਰਵਾਈ ਉਸ ਦੇ ਉੱਤੇ ਜ਼ਰੂਰ ਕੀਤੀ ਜਾਏਗੀ ਏਸੀਪੀ ਡਾਕਟਰ ਸ਼ੀਤਲ ਦਾ ਇਸ ਮਾਮਲੇ ਦੇ ਉੱਤੇ ਕੀ ਕੁਝ ਕਹਿਣਾ ਤੁਹਾਨੂੰ ਉਹ ਵੀ ਸੁਣਾਵਾਂਗੇ ਜੀ ਕੱਲ ਰਾਤ ਮਿਤੀ 28 2025 ਨੂੰ ਸਾਨੂੰ ਇੱਕ ਕੰਪਲੇਨ ਰੀਸੀਵ ਹੋਈ ਸੀ ਕਿ ਇੱਕ ਟਰੱਕ ਨੰਬਰੀ ਪੀਵੀ 02 ਡੀਐਲ 987 600 ਬੋਰੀਆਂ ਜਿਹੜੀਆਂ ਹੋਈਆਂ ਰਹੀਆਂ ਹੁੰਦੀਆਂ ਉਹ ਕਿਤੇ ਅਨਲੋਡਿੰਗ ਕਰ ਰਿਆ ਸੀਗਾ ਗੈਰ ਕਾਨੂੰਨੀ ਤਰੀਕੇ ਨਾਲ ਜੋ ਮੌਕੇ ਤੇ ਸਾਡੀ ਟੀਮ ਉੱਥੇ ਪਹੁੰਚੀ ਤੇ ਜਿਹੜੇ ਸਬੰਧਿਤ ਵਿਵਾਦ ਜਿਹੜੇ ਕੋਆਪਰੇਟਿਵ ਸੁਸਾਇਟੀ ਦੇ ਜਿਹੜੇ ਇਸਪੈਕਟ ਸੀ ਉਹ ਵੀ ਉੱਥੇ ਪਹੁੰਚੇ ਤੇ ਜਿਹੜੀ ਇਹ ਇਨਸੀਡੈਂਟ ਸੀਗਾ ਇਹ ਸੱਚ ਸਾਬਿਤ ਹੋਇਆ ਤੇ ਉੱਥੋਂ ਜਿਹੜੀਆਂ ਸੀਗੀਆਂ ਉਸ ਬੰਦੇ ਨੇ ਜਿਹੜਾ ਟਰੱਕ ਜਿਹੜਾ ਸੀਗਾ ਪੰਨਾ ਭਜਾ ਲਿਆ ਸੀਗਾ ਤੇ ਸਾਡੀ ਪੀਸੀਆਰ ਟੀਮ ਨੇ ਉਹਨੂੰ ਚੇਸ ਕਰਦੇ ਹੋਏ ਉਹਨੂੰ ਰਾਮਪੀਰਾ ਖੋੜ ਜਿਹੜਾ ਹੈਗਾ ਉੱਥੋਂ ਕਾਬੂ ਕਰਕੇ ਵਾਪਸ ਥਾਣੇ ਲੈ ਕੇ ਆਏ ਤੇ ਸਾਨੂੰ ਜਿਹੜੇ ਅਗੇ ਟਰੱਕ ਦੇ ਉੱਪਰ ਜਿਹੜੀਆਂ ਇਹਦੀਆਂ 536 ਬੋਰੀਆਂ ਟਰੱਕ ਤੋਂ ਤੇ 64 ਬੋਰੀਆਂ ਜਿੱਥੋਂ ਨੇ ਅਨ ਮਤਲਬ ਇਲੈਗਲ ਤੌਰ 'ਤੇ ਜਿਹੜੀਆਂ ਲੰਗੀਆਂ ਸੀਗੀਆਂ ਉਹ ਕਾਬੂ ਕੀਤਾ। ਜਿਹੜੀਆਂ ਕਿੱਥੇ ਜਾਣਾ ਸੀ? ਜੀ ਜਿਹੜਾ ਐਸ ਪਰ ਜਿਹੜਾ ਵਾਊਚਰ ਕਟਿਆ ਗਿਆ ਸੀਗਾ ਉਹ ਜਿਹੜਾ ਸੀਗਾ ਦੂਦੇਸ਼ ਤੇ ਦੂਦੇਸ਼ ਸੈਕਟਰੀ ਸੀਗੇ ਬਲਿੰਦਰ ਸਿੰਘ ਜਿਹੜੇ ਪਿੱਠੇਵੜ ਇਹ ਉਧਰਲੇ ਪਾਸੇ ਜਾਣਾ ਹੈ ਪਿੱਠੇਵੜ ਜਾ ਕੇ ਅਨਲੋਡ ਹੋਣਾ ਸੀਗਾ ਬਟ ਇਹ ਪਹਿਲਾਂ ਹੀ ਇਹਦੀ ਜਿਹੜੀ ਇਹ ਹੈ ਮਤਲਬ ਇਲੀਗਲ ਤਰੀਕੇ ਨਾਲ ਸੈੱਟ ਨਹੀਂ ਹੋਈ ਇਹ ਜਿਹੜੀ ਇਹ ਹੈ ਵੱਲਾ ਸਬਜੀ ਮੰਡੀ ਵਿੱਚ ਇਸ ਜਿਹੜੇ ਯੂਰੀਆਂ ਨੂੰ ਉਤਾਰਿਆ ਜਾ ਰਿਹਾ ਸੀ ਪਰ ਇਹ ਕਿੰਨਾ ਪਰਰਾ ਦੇਖੋ ਇਹਦੇ ਵਿੱਚ ਇੱਕ ਬਹੁਤ ਵੱਡਾ ਮਤਲਬ ਕੀ ਇੱਕ ਸਟੇਮ ਹੈਗਾ ਕਿਉਂਕਿ ਜਿਹੜਾ ਯੂਰੀਆਂ ਦੀ ਇਹਨਾਂ ਨੂੰ ਪਤਾ ਸ਼ਾਰਟੇਜ ਬਹੁਤ ਜ਼ਿਆਦਾ ਜਿਹੜਾ ਇਹਨੂੰ ਬੜੇ ਹੀ ਕੰਟਰੋਲ ਤਰੀਕੇ ਨਾਲ ਜਿਹੜਾ ਹੈਗਾ ਪ੍ਰਾਈਵੇਟ ਤੇ ਜਿਹੜਾ ਹੈਗਾ ਕੋਆਪਰੇਟਿਵ ਆਧਾਰ ਨੂੰ ਦਿੱਤਾ ਜਾਂਦਾ ਹੈਗਾ ਤੇ ਇਹ ਹੁਣ ਜਿਹੜੀ ਤਫ਼ਸੀਲ ਛੇਦੀ ਹੈ ਇਹਨੂੰ ਬੜੀ ਹੀ ਡੰਗਾਈ ਨਾਲ ਆਪਾਂ ਕਰਾਂਗੇ ਤੇ ਜਿਹੜੇ ਵੀ ਇਸ ਇਨਵੋਲਵਮੈਂਟ ਹੋਊਗੀ ਉਹਨੂੰ ਆਪਾਂ ਸਖਤ ਕਾਰਵਾਈ ਕਰਾਂਗੇ ਇਦੇ ਵਿੱਚ ਇੱਕ ਗੱਲ ਹੋਰ ਬੜੀ ਮਤਲਬ ਕਿ ਦੇਖਣ ਵਾਲੀ ਹੈ ਜੀ ਕਿ ਜਿਹੜੇ ਸਾਡੇ ਕਿਸਾਨ ਭਰਾ ਹੈਗੇ ਆ ਉਹਨਾਂ ਨੂੰ ਬੜੀ ਹੀ ਮਤਲਬ ਤਲਤ ਆਂਦੀ ਹੋਈ ਹੈ ਯੂਰੀਆ ਦੀ ਕਿਉਂਕਿ ਇਹਨਾਂ ਨੂੰ ਜਦੋਂ ਪੱਤੇ ਵੀਦੇ ਜਾਂ ਫਸਲ ਵੀਦੇ ਦੇ ਆ ਉਹਨਾਂ ਨੂੰ ਯੂਰੀਆ ਜਿਹੜਾ ਹੈਗਾ ਸਹੀ ਮਾਤਰਾ ਦੇ ਵਿੱਚ ਉਹਨਾਂ ਨੂੰ ਉਪਲਬਧ ਨਹੀਂ ਹੋ ਪਾਂਦਾ ਤੇ ਉਹ ਜਿਹੜੀ ਸਾਈਫਨਿੰਗ ਹੋ ਰਹੀ ਹੈ ਜਿਹੜੀ ਉਹ ਤੋਂ ਇੰਡੀਵਿਡੂਅਲ ਤੌਰ ਤੇ ਉਹਦਾ ਜਿਹੜੀ ਮਦਲਿੰਗ ਹੋ ਰਹੀ ਹੈ ਆਪਾਂ ਕਹ ਲਈਏ ਉਸ ਚੀਜ਼ ਤੇ ਹੁਣ ਆਪਾਂ ਰੋਕ ਲਾਵਾਂਗੇ ਤੇ ਇਹਨੂੰ ਬੜੀ ਹੀ ਦੁੰਗਾਈ ਤੱਕ ਉਹਨੂੰ ਅਭਲੀ ਲਾ ਕੇ ਜਾਨਾ ਤੇ ਕਿੱਥੇ ਲਾ ਕਿੱਥੇ ਜੋ ਜਿਹੜੀ ਉਹ ਜਗਾਹ ਹੈਗੀ ਆ ਜੀ ਉਹ ਕੋਈ ਇੱਕ ਸਟੋਰ ਜਿਆ ਸੀਗਾ ਉਹ ਵੀ ਆਪਾਂ ਹੁਣ ਪੂਰੀ ਉਹ ਬਿਲਡਿੰਗ ਦੀ ਜਿਹੜੀ ਹੈਗੀ ਉਹ ਵੈਰੀਫਾਈ ਕਰਦੇ ਪਏ ਆ ਕਿ ਉਹ ਕਿਸ ਦੇ ਨਾਂ ਤੇ ਸੀਗੀ ਕੌਣ ਉਹਨੂੰ ਉਤਾਰਦਾ ਗਿਆ ਸੀ ਜਦ ਕਿ ਅਜੇ ਕਾਲੀ ਪੱਤਰ ਦਾ ਜੋ ਹੈ ਇਨਵੈਸਟੀਗੇਸ਼ਨ ਜਿਹੜੀ ਹੋਈ ਜੀ ਉਹ ਮੇਰੀ ਸੁਪਰਵੀਜ਼ਨ ਸੁਪਰਵੀਜ਼ਨ ਕੇ ਦਿੱਤੀ ਗਈ ਹੋਈ ਹੈ ਤੇ ਆਪਾਂ ਜਿੰਨੇ ਵੀ ਇਹਦੇ ਵਿੱਚ ਦੇਸ਼ੀ ਹੋਣੇ ਉਹਨਾਂ ਨੂੰ ਫੜ ਕੇ ਲਿਆ ਲਿਆ ਅੱਛਾ ਜੀ ਇਹਦੇ ਵਿੱਚ ਬਿਲਕੁਲ ਤੁਹਾਡੀ ਗੱਲ ਸਹੀ ਹੈ ਜਿਹੜਾ ਦਵਿੰਦਰ ਸਿੰਘ ਜਿਹੜਾ ਸੈਕਟਰੀ ਹੈਗਾ ਆ ਤੇ ਕੋਵਰਡ ਇਹਦਾ ਵੱਲੋਂ ਜਿਹੜਾ ਵਾਊਚਰ ਹੈਗਾ ਆ ਉਹ ਆਲਰੇਡੀ ਰਿਸਿਵਡ ਕਰ ਚੁੱਕੇ ਸੀਗੇ ਅੱਛਾ ਮਰਨੇ ਕਿ ਜਿਹੜੇ 600 ਬੋਰੀਆਂ ਉੱਥੇ ਉਤਰਨੀਆਂ ਸੀਗੀਆਂ ਉਹਦੀ ਰਿਸਿਵਿੰਗ ਪਹਿਲਾਂ ਹੀ ਦੇ ਦਿੱਤੀ ਗਈ ਸੀਗੀ ਕਿ ਇਹ ਜਿਹੜੀ ਇਹਦੀ ਹੈ ਉਸ ਤੇ ਲੋੜ ਪਹੁੰਚ ਚੁੱਕੀ ਹੈ ਬੋਰੀ ਉਤਰ ਚੁੱਕੀ ਹੈ ਬੋਰੀਆਂ ਉਤਰ ਚੁੱਕੀਆਂ ਪਰ ਉਹ ਟਰੱਕ ਵਿੱਚ ਹੀ ਲੋਡਡ ਸੀਗੀਆਂ ਤੇ ਇਲੀਗਲ ਤਰੀਕੇ ਨਾਲ ਉਹਨੂੰ ਕਿਤੇ ਹੋਰ ਔਰ ਲੋੜ ਦੀ ਪੜਾ ਜੀ ਪੂਰੀ ਪਲੈਨਿੰਗ ਨਾਲ ਕੰਮ ਕੀਤਾ ਗਿਆ ਜੀ ਬਿਲਕੁਲ ਜੀ ਪੂਰੀ ਪਲੈਨਿੰਗ ਨਾਲ ਕੀਤਾ ਹੈਗਾ ਇਹਦੇ ਉੱਪਰ ਆਪਾਂ ਜਿਹੜੀ ਧਾਰਾ ਹੋ ਗਈ ਹੈ 318 4 ਤੇ 312 ਬੀ ਐਨਐਸ ਲਈ ਹੈ ਜਿਹੜੀ ਕੀ ਸੰਬੰਧਿਤ ਧਾਰਾ ਜਿਹੜੀ 420 120 ਆਈਪੀਸੀ ਇਹਦੀ ਹੈ ਤੇ ਇਹਦੇ ਵਿੱਚ ਆਪਾਂ ਹੁਣ ਵਾਧਾ ਕਰਨ ਦੀ ਕਰਾਂਗੇ ਕਿੰਨਾ ਕੋ ਵੱਡਾ ਰਹੇਗਾ ਕਾਫੀ ਤਾਂ ਬੜਾ ਚਾਹੇ ਕਿ ਇਸ ਉਹ ਇਲੀਗਲ ਤਰੀਕੇ ਨਾਲ ਕਿਤੇ ਹੋਰ ਸੈਕਿੰਗ ਹੋ ਰਹੀ ਹੈ ਉਹ ਕਿਸ ਤਰ੍ਹਾਂ ਇਲੀਗਲ ਤਰੀਕੇ ਨਾਲ ਕਿਤੇ ਹੋਰ ਪ੍ਰਾਈਵੇਟ ਫਰਮ ਨੂੰ ਜਾਂ ਕਿਤੇ ਹੋਰ ਦੁਕਾਨਦਾਰਾਂ ਨੂੰ ਜਾ ਰਿਹਾ ਹੈ ਜੀਆ ਤੇ ਇਹ ਜਿਹੜਾ ਸਾਡੇ ਵਾਸਤੇ ਇੱਕ ਬਹੁਤ ਵਧੀਆ ਮਤਲਬ ਇਨਵੈਸਟੀਗੇਸ਼ਨ ਸਾਡੇ ਹੱਥ ਆਈ ਹੈ ਕਿ ਆਪਾਂ ਇਹਦੇ ਉੱਪਰ ਜਿੰਨੇ ਵੀ ਵੱਡੇ ਜਿਹੜੇ ਲੋਕ ਇਹਦੇ ਵਿੱਚ ਇਨਵੋਲਵ ਦੇਸ਼ਕੋ ਸਰਕਾਰੀ ਧਾਰੇ ਤੋਂ ਹੋਣ ਪਾਵੇ ਪ੍ਰਾਈਵੇਟ ਤੇ ਉਹਨਾਂ ਤੇ ਸਖਤ ਕਾਰੋ ਸਰ ਰਾਜਮੋਦਨ ਦਾ ਟਾਕਾ ਪੜਾਇਆ ਗਿਆ ਤੇ ਉਹਨਾਂ ਨੇ ਨੋਸਟਰਾ ਇਲਾ ਜਿਹੜੇ ਚੋਂ ਦਾ ਕੰਮ ਕੀਤਾ ਗਿਆ ਹੋਰ ਵੀ ਮੈਂ ਜੀ ਬਿਲਕੁਲ ਜੀ ਬਿਲਕੁਲ ਇਹ ਹੁਣ ਆਪਾਂ ਦੇਖਾਂਗੇ ਕਿ ਇਹ ਕਿਹੜੀ ਕਿਹੜੀ ਕੰਪਨੀ ਜਿਹੜੀਆਂ ਕਿਹੜੀ ਕਿਹੜੀ ਮੈਨੂਫੈਕਚਰਿੰਗ ਫਾਰਮਸ ਹੈਗੀਆਂ ਕਿਹੜੀ ਕਿਹੜੀਆਂ ਜਿਹੜੀਆਂ ਸਰਕਾਰੀ ਧਾਰੇ ਹੈਗੇ ਆ ਜਿਹੜੇ ਇਸ ਦੇ ਵਿੱਚ ਇਨਵੋਲਵ ਹੋਣਗੇ ਉਹਨਾਂ ਤੇ ਵੀ ਆਪਾਂ ਗੱਲ ਕਰਾਂਗੇ ਠੀਕ ਹੈ